ਸਤਿ ਸ੍ਰੀ ਅਕਾਲ ਬਾਈ ਸਾਰੇ ਯਾਰਾਂ ਦੋਸਤਾਂ ਨੂੰ, ਜਿੰਨੇ ਵੀ ਆਪਣੇ ਨਾਲ ਫੇਸਬੁੱਕ ਤੇ ਯਾਰ ਦੋਸਤ ਭੈਣ ਭਾਈ ਜੁੜੇ ਹੋਏ ਨੇ। ਅੱਜ ਇੱਕ ਵਿਚਾਰ ਸੀਗਾ ਦਿਲ ਦੇ ਵਿੱਚ, ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਵੀ ਕੀ ਮੇਰਾ ਜੋ ਥਿੰਕਿੰਗ ਹੈ ਉਹ ਸਹੀ ਹੈ ਜਾਂ ਗਲਤ ਹੈ। ਹੁਣ ਤੁਸੀਂ ਆਮ ਤੌਰ ਤੇ ਦੇਖਦੇ ਹੋ, ਪਹਿਲਾਂ ਮਤਲਬ ਕਿ ਆਪਣੇ ਪੰਜਾਬ ਦੇ ਵਿੱਚ ਕਿੰਨੇ ਹੀ ਦਰਖਤ ਹੁੰਦੇ ਸੀ ਤੇ ਨਾਰਮਲੀ ਦਰਖਤ ਤਾਂ ਹੁਣ ਵੀ ਹੈਗੇ ਨੇ, ਪਰ ਫਿਰ ਵੀ ਉਹ ਗੱਲ ਨਹੀਂ ਹੈਗੀ ਹੁਣ ਪਹਿਲਾਂ ਵਾਲੀ, ਠੀਕ ਹੈ। ਤੇ ਅੱਜ ਮੈਂ ਨਾ ਇੱਕ ਮਤਲਬ ਕਿ ਬੇਨਤੀ ਕਰਨੀ ਚਾਹੂੰਗਾ ਜੀ ਉਹਨਾਂ ਉਹਨਾਂ ਭਰਾਵਾਂ ਨੂੰ, ਵੀਰਾਂ ਨੂੰ।